ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ। ਤੁਸੀਂ ਦੇਖਿਆ ਹੋਣਾ ਥੰਬਨੇਲ, Rome ਤੋਂ venice ਤੱਕ ਦਾ ਸਫ਼ਰ। ਆਪਾਂ ਪਹਿਲਾਂ ਸਫ਼ਰ ਪਾਇਆ ਸੀਗਾ, ਜਾਣਕਾਰੀ ਪਾਈ ਸੀਗੀ ਪੰਜਾਬ ਤੋਂ ਦਿੱਲੀ ਦੀ, ਅਤੇ ਦਿੱਲੀ ਤੋਂ ਫਿਰ ਆਪਾਂ ਜਦੋਂ Rome ਪਹੁੰਚਦੇ, ਜਦੋਂ ਇਟਲੀ ਆਉਂਦੇ ਹਾਂ ਆਪਾਂ। ਅਤੇ ਜਿਹੜੇ ਮੁੰਡੇ ਹਜੇ ਨਹੀਂ ਆਏ ਜਾਂ ਆਉਣਾ ਚਾਹੁੰਦੇ ਨੇ ਜਾਂ ਹਜੇ ਤਿਆਰੀ ਕਰਦੇ ਨੇ, ਉਹਨਾਂ ਦੇ ਲਈ ਬਸ ਦੋ ਤਿੰਨ ਹੀ ਕੰਮ ਦੀਆਂ ਗੱਲਾਂ ਨੇ, ਜਿਹਦੇ ਵਿੱਚ ਮੈਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਨਾ ਚਾਹੁੰਦਾ। 2 ਜਾਂ 2.5 ਮਿੰਟ ਦੀ ਵੀਡੀਓ ਮਸਾਂ ਹੀ ਹੋ ਸਕਦੀ ਆ। ਜਦੋਂ ਤੁਸੀਂ Rome ਪਹੁੰਚਦੇ ਹੋ, ਉਹਦੇ 7-8 ਗੇਟ ਹੁੰਦੇ ਆ, ਅਤੇ ਤੁਸੀਂ ਜਾਣਕਾਰੀ ਆਪਣੇ ਵੀ ਤੁਹਾਡਾ ਕਿੱਥੇ ਹੈਗਾ ਟਰਮੀਨਲ, ਉਹ ਤੁਹਾਡਾ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਪਤਾ ਲੱਗਦਾ। ਜੇ ਤੁਹਾਡੀ ਸਟੇਅ ਹੈਗੀ 4 ਘੰਟੇ ਦੀ, ਫਿਰ 4 ਘੰਟੇ ਤੋਂ ਬਾਅਦ 'ਚ, ਮਤਲਬ 3 ਘੰਟੇ ਤੋਂ ਬਾਅਦ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਸਾਡਾ ਕਿੱਥੇ ਆ ਟਰਮੀਨਲ। ਬੋਰਡਿੰਗ ਪਾਸ ਤੁਹਾਡੇ ਕੋਲ ਹੁੰਦਾ ਅਤੇ ਤੁਸੀਂ ਲੱਭ ਕੇ 25A 25B ਜਿੰਨਾ ਵੀ ਹੁੰਦਾ ਆਪਣਾ, ਤੁਸੀਂ ਲੱਭ ਕੇ ਅੱਗੇ ਵਧਣਾ। ਅਤੇ ਉਸ ਤੋਂ ਬਾਅਦ ਸਰ ਗੱਲ ਆਉਂਦੀ ਆ, Rome ਜਿਹੜਾ ਸ਼ਹਿਰ ਆ ਇਟਲੀ ਦੇ ਵਿੱਚ, ਜਦੋਂ ਆਪਾਂ ਐਂਟਰ ਕਰਦੇ ਹਾਂ ਚੈਕਿੰਗ ਦੇ ਲਈ, ਚੈਕਿੰਗ ਦੇ ਵਿੱਚ ਤੁਹਾਡੇ ਕੋਲੇ ਪੱਗ 'ਚ ਜਾਂ ਕਾਲਰ 'ਚ ਜਾਂ ਪੈਂਟ ਦੀ ਜੇਬ 'ਚ ਕੋਈ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਜਿਹਦੇ ਕਰਕੇ ਉੱਥੇ ਇੱਕ ਸਰਦਾਰ ਬੰਦੇ ਦੀ ਬੇਇੱਜ਼ਤੀ ਹੋਵੇ। ਹੁਣ ਮੈਂ ਜਦੋਂ ਉਦੋਂ ਆਇਆ, ਉਸ ਮੁੰਡੇ ਦੇ ਕੋਲੇ ਕੋਈ ਚੀਜ਼ ਇੱਦਾਂ ਦੀ ਸੀਗੀ ਜਿਹੜੀ ਉਹਨਾਂ ਨੇ ਅਗਾਂਹ ਨਹੀਂ ਜਾਣ ਦਿੱਤੀ ਹੈਗੀ। ਉਹ ਸੀਗੀ ਉਹਦੇ ਪੱਗ 'ਚ ਲੱਗੀ ਹੋਈ, ਠੀਕ ਆ। ਕੋਈ ਇਹ ਵੀ ਨਹੀਂ ਕਹਿੰਦੇ ਪੈਨ ਆ ਪੱਗ ਦੀ ਜਾਂ ਕੁਛ ਹੋਰ, ਕੋਈ ਚੀਜ਼ ਇੱਦਾਂ ਦੀ ਸੀਗੀ ਜੋ ਉਹਨੇ ਲਾਈ ਹੋਈ ਸੀਗੀ, ਅਤੇ ਉਹ ਮੁੰਡਾ ਕਾਫੀ ਮਤਲਬ ਬਾਹਰ ਆਇਆ ਗਿਆ ਸੀਗਾ। ਚਲੋ ਉਹਨਾਂ ਨੇ ਰੱਖ ਲਈ, ਕੋਈ ਬਲੈਕ ਕਲਰ ਦੀ ਚੀਜ਼ ਸੀਗੀ, ਹੈ ਨਾ, ਪਰ ਖਾਣ ਪੀਣ ਵਾਲੀ ਨਹੀਂ ਸੀਗੀ। ਅਤੇ ਉੱਥੇ ਫਿਰ ਮੈਨੂੰ ਕਿਹਾ ਗਿਆ, ਦੋ ਤਿੰਨ ਮੁੰਡੇ ਸਾਡੇ ਨਾਲ ਹੋਰ ਸੀਗੇ ਮੇਰੇ ਨਾਲ, ਅਤੇ ਪੱਗਾਂ ਲਾਹੁਣ ਨੂੰ ਕਿਹਾ ਗਿਆ ਵੀ ਪੱਗ ਲਾਹੋ। ਅਤੇ ਫਿਰ ਮੁੰਡਾ ਸੀਗਾ ਸਾਡੇ ਮਗਰ ਇੱਕ, ਉਹਨੂੰ ਇੰਗਲਿਸ਼ ਆਉਂਦੀ ਸੀ ਜਾਂ ਇਟਾਲੀਅਨ ਵੀ ਆਉਂਦੀ ਸੀ ਉਹਨੂੰ ਥੋੜ੍ਹਾ ਬਹੁਤਾ, ਉਹਨੇ ਪੰਗਾ ਪੁੰਗਾ ਜਿਹਾ ਲੈ ਕੇ ਉਹਨੂੰ ਦੱਸਤਾ ਵੀ ਤੁਸੀਂ ਪੱਗ ਨੂੰ ਵੈਸੇ ਚੈੱਕ ਕਰ ਲਓ। ਪਰ ਉਹ ਵੈਸੇ ਵੀ ਛੇਤੀ ਪੱਗ ਲਾਹੁਣ ਨੂੰ ਨਹੀਂ ਕਹਿੰਦੇ, ਜਦੋਂ ਸ਼ੱਕ ਹੁੰਦੀ ਆ ਫਿਰ ਉਹ ਥੋੜ੍ਹਾ ਬਹੁਤਾ ਇੱਦਾਂ ਕਲੇਸ਼ ਪਾ ਲੈਂਦੇ ਆ। ਪਰ ਆਪਾਂ ਸਮਝਦਾਰ ਬਣ ਕੇ ਜਾਈਏ, ਕੋਈ ਨਸ਼ਾ ਪੱਤਾ ਵੀ ਜੇ ਕੋਈ ਬੰਦਾ ਕਰਦਾ ਤਾਂ ਨਾ ਹੀ ਲੈ ਕੇ ਜਾਵੇ ਤਾਂ ਵਧੀਆ ਗੱਲ ਆ, ਕਿਉਂਕਿ ਇੰਨਾ ਪੈਸਾ ਲਾ ਕੇ ਆਪਾਂ ਬਾਹਰ ਜਾਂਦੇ ਹਾਂ, ਕਰਜ਼ਾ ਲਾਹੁਣ ਜਾਂਦੇ ਹਾਂ, ਹੈ ਨਾ, ਆਪਣੇ ਘਰ ਬਾਰ ਨੂੰ ਬਣਾਉਣ ਜਾਂਦੇ ਹਾਂ, ਆਪਾਂ ਨਿੱਕੀ ਜਿਹੀ ਗਲਤੀ ਕਰਕੇ ਪਿੱਛੇ ਵਾਪਸ ਆ ਜਾਈਏ, ਕੋਈ ਚੰਗੀ ਗੱਲ ਨਹੀਂ ਹੁੰਦੀ। ਅਤੇ ਉਹਨੇ ਫਿਰ ਉੱਤੋਂ ਉੱਤੋਂ ਹੀ ਸਿਰਫ ਪੱਗ 'ਤੇ ਹੱਥ ਲਾ ਕੇ ਉਹਨੇ ਚੈੱਕ ਕੀਤਾ, ਬਾਕੀ ਮਸ਼ੀਨ ਤਾਂ ਦੱਸ ਹੀ ਦਿੰਦੀ ਹੁੰਦੀ ਆ। ਅਤੇ ਉਹਦੀ ਜਾਣਕਾਰੀ ਉਹਨੇ ਮੈਨੂੰ ਦੱਸਿਆ ਵੀ ਤੁਹਾਡੀ ਰਿਸਪੈਕਟ ਕਰਦੇ ਹਾਂ ਅਸੀਂ, ਪਰ ਜੋ ਬੰਦਾ ਗਲਤੀ ਕਰਦਾ ਫਿਰ ਉਹਦੀ ਅਸੀਂ ਵਾਪਸ ਭੇਜ ਦਿੰਦੇ ਹਾਂ। ਅਤੇ ਚਲੋ ਉਹ ਨਵੀਆਂ ਗੱਲਾਂ ਪਤਾ ਲੱਗੀਆਂ ਦੋ, ਕਈਆਂ ਨਾਲ ਹੁੰਦੀਆਂ ਨਹੀਂ, ਕਈਆਂ ਨਾਲ ਹੋ ਜਾਂਦੀਆਂ ਨੇ, ਕੋਈ ਪਤਾ ਨਹੀਂ ਹੁੰਦਾ। ਪਰ ਮੈਂ ਤੁਹਾਨੂੰ ਫਿਰ ਵੀ ਇੱਕ ਗੱਲ ਕਹਿਣੀ ਚਾਹੁੰਦਾ ਵੀ ਆਪਣੇ ਧਿਆਨ ਦੇ ਨਾਲ ਤੁਸੀਂ ਉੱਥੋਂ ਜਾਂ ਕਿਸੇ ਵੀ ਏਅਰਪੋਰਟ ਤੋਂ, ਦਿੱਲੀ ਜਾਂ ਚਾਹੇ ਜਿੱਥੇ ਜਿਹੜੇ ਮਰਜ਼ੀ ਦੇਸ਼ ਹੋਵੇ, ਜਿੱਥੇ ਮਰਜ਼ੀ ਜਾਂਦੇ ਹਾਂ ਆਪਾਂ, ਆਪਾਂ ਇਹ ਚੀਜ਼ ਦਾ ਖਾਸ ਧਿਆਨ ਰੱਖੀਏ, ਕਿਉਂਕਿ ਵਾਪਸ ਜਾਣਾ ਬਹੁਤ ਔਖਾ ਲੱਗਦਾ। ਅਤੇ ਉਦੋਂ ਤੁਹਾਡੀ ਚੈਕਿੰਗ ਹੁੰਦੀ ਆ, ਤੁਹਾਡੇ ਬੈਲਟ ਵਗੈਰਾ, ਤੁਹਾਡੇ ਕੜਾ ਜਾਂ ਤੁਹਾਡੇ ਕੋਈ ਵੀ ਚੀਜ਼ ਹੁੰਦੀ ਆ, ਮੋਬਾਇਲ ਵਗੈਰਾ, ਤੁਹਾਡਾ ਇੱਕ ਬਕਸੇ ਦੇ ਵਿੱਚ ਸਾਈਡ 'ਤੇ ਰੱਖ ਦਿੰਦੇ ਆ। ਤੁਸੀਂ ਸੇਫਲੀ ਆਪਣੀ ਚੀਜ਼ ਆ ਜਿਹੜੀ ਬਕਸੇ ਦੇ ਵਿੱਚ ਰੱਖ ਦਿਓ, ਤੁਹਾਨੂੰ ਵਾਪਸ ਜਾ ਕੇ 2 ਮਿੰਟ ਬਾਅਦ ਹੀ ਚੈਕਿੰਗ ਤੋਂ ਬਾਅਦ ਮਿਲ ਜਾਣੀ ਆ। ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਅਤੇ ਇਹਦੇ ਵਿੱਚ ਸਿਰਫ ਇਹੀ ਛੋਟੀ ਜਿਹੀ ਜਾਣਕਾਰੀ ਆ, ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ ਹੁੰਦਾ। ਬਾਕੀ ਹੋਰ ਲੋਕਾਂ ਦਾ YouTube channel ਸੁਣ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਪਰ ਅੱਗੇ ਵਾਸਤੇ ਮੈਂ ਤੁਹਾਨੂੰ ਇਹ ਜਾਣਕਾਰੀ ਹੋਰ ਵੀ ਦਊਂਗਾ ਜਿੱਦਾਂ ਜਿੱਦਾਂ ਆਪਾਂ ਨੂੰ ਪਤਾ ਲੱਗੂਗੀ। ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਬਾਕੀ ਗਾਹਾਂ ਦੀ ਗਾਹਾਂ ਆਪਣੇ ਜਿਹੜੇ ਯਾਰ ਦੋਸਤ ਹੈਗੇ ਉਹਨਾਂ ਨੂੰ ਭੇਜ ਸਕਦੇ ਹੋ। ਜਦੋਂ ਆਪਾਂ ਨੇ ਵਿਚਰਨਾ, ਜਦੋਂ ਉਹ ਵੀਡੀਓ ਪਾਉਣੀ ਆ, ਕੋਈ ਊਂ ਚੱਕ ਕੇ ਵੀਡੀਓ ਨਹੀਂ ਪਾ ਦੇਣੀ ਹੈਗੀ ਵੀ ਇੱਥੇ ਆਹ ਚੀਜ਼ ਹੁੰਦੀ ਆ, ਇੱਥੇ ਆਹ ਹੁੰਦੀ ਆ। ਜਦੋਂ ਵਿਚਰਾਂਗੇ, ਉਹਦੀ ਚੀਜ਼, ਉਹਦੀ ਨੌਲੇਜ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ ਬੰਦੇ ਨੂੰ, ਉਹ ਜ਼ਿਆਦਾ ਵੱਧਦੀ ਆ। ਅਤੇ ਜਦੋਂ ਆਪਾਂ ਨੂੰ ਜਾਣਕਾਰੀ ਮਿਲ ਜਾਂਦੀ ਆ, ਫਿਰ ਆਪਾਂ ਨੂੰ ਈਜ਼ੀਲੀ ਪਤਾ ਲੱਗ ਜਾਂਦਾ ਵੀ ਹਾਂ ਯਾਰ, ਉੱਥੇ ਆਹ ਚੀਜ਼ ਬੰਦੇ ਮੈਂ ਵੀਡੀਓ ਸੁਣੀ ਸੀ, ਮੈਨੂੰ ਪਤਾ ਲੱਗ ਗਿਆ ਆਹ ਚੀਜ਼। ਇਸ ਕਰਕੇ ਤੁਸੀਂ ਚੈਨਲ ਅਗਾਂਹ ਭੇਜ ਸਕਦੇ ਹੋ ਅਤੇ ਬਾਕੀ ਤੁਹਾਡਾ ਧੰਨਵਾਦ।